ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਤੇ khalsa ਤੋਂ ਗੱਲ ਸਟਾਰਟ ਕੀਤੀ ਤੇ ਵਾਹਿਗੁਰੂ ਦੇ ਖਾਲਸੇ ਤੋਂ ਫਤਿਹ। ਤੇ ਅੱਜ ਫਿਰ ਆਪਾਂ ਨੇ ਗੱਲ ਵੀ ਕੁਛ ਇਦਾਂ ਦੀ ਕਰਨੀ ਆ, ਤੇ ਜਿੰਨੇ ਵੀ ਵੀਡੀਓ ਦੇਖਣ ਆ ਗਏ, ਇੱਕ ਵਾਰੀ ਉਹ ਵੀਡੀਓ ਪੂਰੀ ਦੇਖ ਕੇ ਜਾਇਓ ਤੇ ਕਮੈਂਟ ਜ਼ਰੂਰ ਕਰਿਓ, ਠੀਕ ਆ? ਤੇ ਆਪਾਂ ਨੇ ਜਿਹੜੀ ਵੀਡੀਓ ਬਣਾਉਣੀ ਅੱਜ, ਵੀਡੀਓ ਦੇ ਵਿੱਚ ਗੱਲਬਾਤ ਕੀ ਹੋਣੀ ਆ, ਉਹ ਹੈਗੀ ਸਿੱਖਾਂ ਬਾਰੇ, ਵੀ ਜਿਹੜੇ ਸਿੱਖ ਨੇਗੇ ਉਹ ਅੱਜ ਦੇ ਟਾਈਮ ਦੇ ਵਿੱਚ ਹਨਾ ਇੰਨੇ ਜ਼ਿਆਦਾ christion ਕਿਉਂ ਬਣ ਰਹੇ ਆ, ਮਤਲਬ ਕਨਵਰਟ ਕਿਉਂ ਹੋ ਰਹੇ ਆ, ਸਿੱਖੀ ਆ ਜਿਹੜੀ ਉਹ ਕ੍ਰਿਸਚਨਾਂ 'ਚ ਕਿਉਂ ਕਨਵਰਟ ਹੋ ਰਹੀ ਆ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਆਪਾਂ ਕਿੰਨੀਆਂ ਵੀਡੀਓ ਦੇਖਦੇ ਹਾਂ ਹਨਾ, ਜਿਹੜੇ christion ਬਣ ਗਏ ਜਾਂ ਕੋਈ ਪੱਗਾਂ ਵਾਲੇ ਉੱਥੇ ਫਿਰਦੇ ਹੁੰਦੇ ਆ, ਉਹਨਾਂ ਨੂੰ ਵੀ ਕਾਫੀ ਲਾਹਨਤਾਂ ਪੈਂਦੀਆਂ ਨੇ ਵੀ ਪੱਗ ਬੰਨ੍ਹ ਕੇ ਉੱਥੇ ਤੁਸੀਂ ਉੱਧਰ ਫਿਰਦੇ ਹੋ। ਆ christion ਵੇਲੇ ਜਦੋਂ ਇੱਥੇ ਵੀ ਗੜਬੜ ਜੀ ਹੋਈ ਸੀਗੀ, ਜਦੋਂ ਆਪਣੇ ਛੋਟੇ ਸਾਹਿਬਜ਼ਾਦੇ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ ਸੀਗਾ, ਉਦੋਂ ਵੀ ਇਹ ਗੱਲ ਚੱਲੀ ਸੀਗੀ। ਉਦੋਂ ਇਹ ਗੱਲ ਚੱਲੀ ਸੀਗੀ ਵੀ ਇੱਕ ਪਾਸੇ ਤਾਂ ਸ਼ਹੀਦੀ ਦਿਹਾੜੇ, ਠੀਕ ਆ, ਤੇ ਦੂਜੇ ਪਾਸੇ ਉਹੀ ਕੁਛ ਕੁ ਸਿੱਖ ਜਿਹੜੇ christion ਬਣੇ ਸੀਗੇ, ਉਹਨਾਂ ਦੇ ਵਿੱਚ ਜਾ ਕੇ ਭੰਗੜੇ ਪਾ ਰਹੇ ਸੀਗੇ, ਕਹਿ ਰਹੇ ਸੀਗੇ ਕਿ ਵੀ ਸਾਡੇ ਯਿਸੂ ਦਾ ਜਨਮ ਹੋਇਆ ਸੀਗਾ ਹਨਾ, ਉਹਨੂੰ ਸੈਲੀਬ੍ਰੇਟ ਕਰਨਾ ਸੀ, ਕ੍ਰਿਸਮਸ ਸੈਲੀਬ੍ਰੇਟ ਕਰਨੀ ਆ। ਤੇ ਉਦੋਂ ਵੀ ਇੱਕ ਮੈਂ ਵੀਡੀਓ ਪਾਈ ਸੀਗੀ, ਕੁਛ ਕੁ ਜਿਹੜੀ ਗੱਲਬਾਤ ਛਿੜੀ ਸੀਗੀ, ਉਦੋਂ ਕੀ ਹੋਇਆ ਸੀਗਾ ਕਿ ਜਿਹੜਾ ਇਹਨਾਂ ਦਾ ਪਾਸਟਰ ਸੀ ਉਹਨਾਂ ਨੇ ਕੀ ਗੱਲ ਕਹੀ ਸੀਗੀ, ਉਹਨਾਂ ਨੇ ਕਿਹਾ ਸੀ ਕਿ ਇਹ ਸਾਰਿਆਂ ਦਾ ਸਮਾਂ ਹੁੰਦਾ, ਜੇ ਕਿਸੇ ਦੇ ਘਰੇ ਐਗਜ਼ਾਮਪਲ ਦਿੱਤੀ, ਬਟ ਐਗਜ਼ਾਮਪਲ ਵੀ ਗਲਤ ਦਿੱਤੀ, ਆਪਾਂ ਸਾਰਿਆਂ ਦੀ ਰਿਸਪੈਕਟ ਕਰਦੇ ਹਾਂ, ਬਟ ਜੇ ਤੁਸੀਂ ਸਾਡੇ ਗੁਰੂਆਂ ਬਾਰੇ ਬੋਲੋਗੇ ਹਨਾ, ਕਹਿੰਦੇ ਗੁਰ ਕੀ ਨਿੰਦਾ ਸੁਣੇ ਨਾ ਕਾਨ, ਸਾਡੇ ਕੰਨ ਨਹੀਂ ਸੁਣ ਸਕਦੇ ਇਹ ਚੀਜ਼ਾਂ, ਠੀਕ ਹੈ ਨਾ।
कि किसी व्यक्ति के घर में कोई मर जाए और वो अपने पड़ोसी को जाके बोले कि तू शादी में क्यों डांस कर रहा है, मेरे घर में कोई मर गया, तू रो नहीं सकता? और बोले भाई मेरे घर में शादी है, मैं कैसे रो सकता हूं?
ਅਸੀਂ ਤੁਹਾਡੇ ਬਾਰੇ ਨਹੀਂ ਬੋਲਦੇ, ਨਾ ਬੋਲੋ, ਪਰ ਜੇ ਤੁਸੀਂ ਸਾਡੇ ਗੁਰੂਆਂ ਬਾਰੇ ਬੋਲੋਗੇ ਜਾਂ ਕੋਈ ਗੱਲਬਾਤ ਕਰੋਗੇ ਤਾਂ ਅਸੀਂ ਬੋਲਾਂਗੇ। ਕਿਉਂਕਿ ਉਹ ਪਾਸਟਰ ਨੇ ਕੀ ਕਿਹਾ ਸੀਗਾ, ਸਾਡੀ ਕ੍ਰਿਸਮਸ ਆ ਗਈ, ਅਸੀਂ ਸੈਲੀਬ੍ਰੇਟ ਕਰਦੇ ਹਾਂ। ਕਹਿੰਦਾ ਜੀ ਇਹ ਤਾਂ ਉਹ ਗੱਲ ਹੋ ਗਈ ਕਿ ਮੰਨ ਲਓ ਵੀ ਇੱਕ ਪਾਸੇ ਤਾਂ ਕਿਸੇ ਦੇ ਘਰੇ ਮੌਤ ਹੋਈ ਪਈ ਆ ਤੇ ਆਪਾਂ ਉਹਨਾਂ ਨੂੰ ਜਾ ਕੇ ਕਹੀਏ ਹਨਾ ਵੀ ਤੁਸੀਂ ਨੱਚੋ, ਉਹ ਨੱਚਦੇ ਨਹੀਂ। ਤੇ ਇੱਕ ਘਰ ਜੀ ਉਹ ਹੋਈ ਪਈ ਹੈਗੀ, ਕੋਈ ਵਿਆਹ ਰੱਖਿਆ ਹੋਇਆ ਹੈਗਾ, ਤੇ ਉਹ ਮੌਤ ਵਾਲੇ ਘਰੇ ਵਾਲੇ ਬੰਦੇ ਨੇ ਜਿਹੜੇ ਉਹ ਦੂਜਿਆਂ ਦੇ ਘਰੇ ਜਾ ਕੇ ਕਹਿ ਰਹੇ ਨੇ ਕਿ ਤੁਸੀਂ ਵਿਆਹ ਨਾ ਕਰੋ ਹਨਾ, ਵੀ ਵਿਆਹ ਦੇ ਵਿੱਚ ਉਹ ਨਾ ਕਰੋ, ਤੁਸੀਂ ਨੱਚੋ ਨਾ। ਤੇ ਪਹਿਲੀ ਗੱਲ ਤਾਂ ਇਹ ਕਿ ਤੂੰ ਇੱਕ ਪਾਸੇ ਜਿਹੜੇ ਛੋਟੇ ਸਾਹਿਬਜ਼ਾਦੇ ਆ, ਤੂੰ ਉਹਨਾਂ ਦੀ ਐਗਜ਼ਾਮਪਲ ਦੇ ਰਿਹਾ, ਤੂੰ ਉਹਨਾਂ ਬਾਰੇ ਬੋਲ ਰਿਹਾ ਵੀ ਹਾਂ ਜੀ ਇੱਕ ਪਾਸੇ ਮੌਤ ਹੋਈ ਆ, ਉਹ ਕੋਈ ਆਮ ਗੱਲ ਨਹੀਂ, ਕੋਈ ਆਮ ਘਰ ਚੋਂ ਕਿਸੇ ਚੋਂ ਕੋਈ ਆਮ ਬੰਦਾ ਨਹੀਂ ਮਰਿਆ, ਕੋਈ ਨਸ਼ੇ ਕਰਕੇ ਨਹੀਂ ਮਰਿਆ, ਜਿਹਦੇ ਬਾਰੇ ਤੂੰ ਬੋਲ ਰਿਹਾ। ਪਹਿਲਾਂ ਤੈਨੂੰ ਬੋਲਣ ਦੀ ਤਮੀਜ਼ ਚਾਹੀਦੀ ਹੈ, ਠੀਕ ਹੈ ਨਾ। ਤੇ ਦੂਜੀ ਗੱਲ, ਤੂੰ ਐਗਜ਼ਾਮਪਲਾਂ ਗਲਤ ਦੇ ਰਿਹਾ। ਦੂਜੀ ਗੱਲ, ਜੇ ਗੁਆਂਢ ਚੰਗਾ ਹੋਵੇ ਨਾ, ਪਿੰਡਾਂ ਦੇ ਵਿੱਚ ਅੱਜ ਵੀ ਇਹ ਚੀਜ਼ਾਂ ਹੁੰਦੀਆਂ ਨੇਗੀਆਂ। ਸ਼ਹਿਰਾਂ ਦਾ ਮੈਨੂੰ ਪਤਾ ਨਹੀਂ, ਸ਼ਹਿਰਾਂ 'ਚ ਇਹ ਚੀਜ਼ਾਂ ਘੱਟ ਹੁੰਦੀਆਂ ਨੇ ਵੀ ਗੁਆਂਢੀਆਂ ਨੂੰ ਗੁਆਂਢੀਆਂ ਦਾ ਕੋਈ ਮਤਲਬ ਨਹੀਂ, ਕੁਛ ਵੀ ਹੋਈ ਜਾਂਦਾ। ਪਰ ਪਿੰਡਾਂ ਵਿੱਚ ਹਜੇ ਵੀ ਇਹ ਚੀਜ਼ਾਂ ਹੁੰਦੀਆਂ ਨੇ ਵੀ ਜੇ ਇੱਕ ਪਿੰਡ ਦੇ ਵਿੱਚ ਕਿਸੇ ਗੁਆਂਢੀਆਂ ਦੇ ਘਰੇ ਕੋਈ ਮੌਤ ਹੋਈ ਆ, ਕੋਈ ਇੱਦਾਂ ਦਾ ਕੁਛ ਹੋ ਗਿਆ ਹਨਾ, ਤਾਂ ਉਹ ਨਾਲ ਦੇ ਗੁਆਂਢੀ ਜਾਂ ਨੇੜੇ ਤੇੜੇ ਦੇ ਜਿੰਨੇ ਵੀ ਘਰ ਨੇਗੇ ਜਾਂ ਪਿੰਡ ਦੇ ਵਿੱਚ ਕੋਈ ਵੀ ਪ੍ਰੋਗਰਾਮ ਨਹੀਂ ਕੀਤਾ ਜਾਂਦਾ ਜਿਹੜਾ ਸੈਲੀਬ੍ਰੇਟ ਕੀਤਾ ਜਾਵੇ, ਠੀਕ ਆ ਨਾ। ਤੁਸੀਂ ਲੋਕਾਂ ਨੂੰ ਜੋੜਨਾ ਤਾਂ ਕੀ ਆ, ਤੁਸੀਂ ਤੋੜਦੇ ਹੋ। ਫਿਰ ਇਹ ਕਦੇ ਇਹ ਗੱਲਾਂ ਕਰਦੇ ਹੈਗੇ ਕਿ ਜੀ ਗੁਰੂ ਘਰ ਦਾ ਪ੍ਰਸ਼ਾਦ ਨਹੀਂ ਲੈ ਸਕਦੇ ਅਸੀਂ, ਤੇ ਇਹਦੇ 'ਚ ਉਹ ਬੰਦਾ ਕਹਿੰਦਾ ਜੀ ਹਾਂ ਅਸੀਂ ਗੁਰੂ ਘਰਾਂ ਦਾ ਲੰਗਰ ਖਾ ਸਕਦੇ ਹਾਂ।
ਪ੍ਰਸ਼ਾਦ ਨਹੀਂ ਛਕ ਸਕਦੇ। ਕਹਿੰਦੇ ਜੀ ਉਹ ਪ੍ਰਸ਼ਾਦ ਕਿਉਂਕਿ ਅਸੀਂ ਤਾਂ ਨਹੀਂ ਛਕਣਾ, ਸਾਡੇ ਗੁਰੂ ਯਿਸੂ ਮਸੀਹ ਵਗੈਰਾ ਨੇ, ਬਾਬੇ ਸਾਡੇ ਗੁਰੂ ਨੇ ਕਿਹਾ ਗਾ ਵੀ ਜਿਹੜਾ ਉਹ ਪ੍ਰਸ਼ਾਦ ਆ ਵੀ ਉਹ ਪਹਿਲਾਂ ਕਿਸੇ ਹੋਰ ਨੂੰ ਲੱਗਿਆ, ਤਾਂ ਕਰਕੇ ਅਸੀਂ ਛਕਣਾ ਨਹੀਂ ਹੈਗਾ। ਠੀਕ ਆ, ਅਕਲ ਨੂੰ ਹੱਥ ਮਾਰੋ, ਪ੍ਰਸ਼ਾਦ ਕਿਹਨੂੰ ਲੱਗਿਆ ਪਹਿਲਾਂ ਇਹ ਦੱਸੋ। ਜਿਹੜੀ ਚੀਜ਼ ਦਾ ਪਤਾ ਨਹੀਂ ਉਹਦੇ ਬਾਰੇ ਬਕਵਾਸ ਨਹੀਂ ਮਾਰੀਦੀ, ਠੀਕ ਆ ਨਾ। ਉਹ ਪ੍ਰਸ਼ਾਦ ਲੱਗਿਆ ਹੋਇਆਗਾ ਗੁਰੂ ਸਾਹਿਬ ਨੂੰ, gurugobind singh ਨੂੰ, ਦਸੇ ਗੁਰੂਆਂ ਨੂੰ, ਜਗ ਦੀ ਜੋਤ ਨੂੰ, ਠੀਕ ਆ। ਤੇ ਉਹਨਾਂ ਨਾਲ ਤੁਸੀਂ ਕੰਪੇਅਰ ਕਿਵੇਂ ਕਰੋਗੇ ਕਿਸੇ ਬੰਦੇ ਦਾ? ਫਿਰ ਕਹਿੰਦੇ ਜੀ ਤੁਸੀਂ ਬੋਲਦੇ ਹੋ ਕਿਸੇ ਚੀਜ਼ ਨਾਲ ਕਿਸੇ ਬੰਦੇ ਦਾ ਕੰਪੇਅਰ ਕਰੋਗੇ, ਠੀਕ ਆ, ਤਾਂ ਫਿਰ ਅਸੀਂ ਬੋਲਾਂਗੇ। ਦੂਜੀ ਗੱਲ ਆਪਾਂ ਜੀ ਜਿੱਥੋਂ ਸਟਾਰਟ ਕੀਤਾ ਸੀਗਾ ਵੀ christion ਕਿਉਂ ਬਣ ਰਹੇ ਨੇ, ਠੀਕ ਆ। ਸਾਰੇ ਆਪਾਂ ਨੂੰ SGPC ਤੱਕ ਇਹ ਵੀਡੀਓ ਚਾਹੁੰਦੇ ਆ ਵੀ ਪਹੁੰਚ ਜੇ, ਹਨਾ, ਤੁਹਾਡੀ ਹੈਲਪ ਨਾਲ ਵੀਡੀਓ ਨੂੰ ਸ਼ੇਅਰ ਕਰਿਓ। ਚੱਕਰ ਕੀ ਹੈਗਾ, ਕਾਫੀ sikh ਗਰੀਬ ਨੇਗੇ, ਕਾਫੀ ਹੱਦ ਤੋਂ ਜ਼ਿਆਦਾ sikh ਗਰੀਬ ਨੇਗੇ, ਜਿਨ੍ਹਾਂ ਦੇ ਬੱਚੇ ਕਈ ਵਾਰ ਨਹੀਂ ਪੜ੍ਹਾ ਸਕਦੇ ਉਹ ਬੱਚਿਆਂ ਨੂੰ, ਕਈ ਵਾਰ ਕੋਈ ਹੋਰ ਇਸ਼ੂ ਆ ਜਾਂਦਾ ਗਾ, ਹਨਾ, ਇਹ ਸਿਸਟਮ ਹੋ ਜਾਂਦਾ ਗਾ ਵੀ ਜਿਹੜੇ sikh ਗਰੀਬ ਨੇ ਉਹਨਾਂ ਨੂੰ ਇਹ ਈਜ਼ੀਲੀ ਜਾ ਕੇ ਕਹਿੰਦੇ ਆ ਕਿ ਤੁਸੀਂ ਮੰਨ ਕੇ ਚੱਲੋ ਵੀ ਤੁਸੀਂ ਸਾਡੇ 'ਚ ਰਲੋ, ਤੁਹਾਨੂੰ ਅਸੀਂ ਇੰਨੇ ਪੈਸੇ ਦੇਵਾਂਗੇ, ਤੁਸੀਂ ਸਾਡੇ 'ਚ ਰਲੋ, ਹਨਾ, ਤੁਹਾਡੇ ਦੁੱਖ ਕੱਟੇ ਜਾਣਗੇ, ਤੁਹਾਡਾ ਇਹ ਹੋ ਜਾਊਗਾ, ਤੁਹਾਨੂੰ ਸਕਸੈਸ ਮਿਲ ਜੂਗੀ, ਤੁਸੀਂ ਦੁਨੀਆ ਦੇ ਦੁੱਖਾਂ ਤੋਂ ਉਹ ਹੋ ਜਾਓਗੇ, ਠੀਕ ਆ ਨਾ। ਤੇ ਇਹ ਚੀਜ਼ਾਂ ਬੋਲਦੇ ਇਹ, ਜਾਂ ਪੈਸਿਆਂ ਦੀ ਡਿਮਾਂਡ ਕਰਦੇ ਆ ਵੀ ਅਸੀਂ ਇੰਨੇ ਪੈਸੇ ਦੇ ਦਾਂਗੇ, ਤੁਸੀਂ ਸਾਡੇ ਧਰਮ 'ਚ ਆ ਜਾਓ। ਤੇ ਉੱਥੇ ਕੁਛ ਕੁ ਇੱਦਾਂ ਦੀ ਸਿਚੁਏਸ਼ਨ ਹੋ ਜਾਂਦੀ ਹੈ ਵੀ ਜਿੱਥੇ ਜਿਹੜਾ ਬੰਦਾ ਜ਼ਿਆਦਾ ਮਤਲਬ ਕ੍ਰਿਟੀਕਲੀ ਜ਼ਿਆਦਾ, ਕਾਫੀ sikh ਇੱਦਾਂ ਦੇ ਵੀ ਨੇ ਜਿਨ੍ਹਾਂ ਦੇ ਘਰਾਂ ਦੇ ਕੋਠੇ ਨਹੀਂ ਹੈਗੇ, ਛੱਤ ਨਹੀਂ ਹੈਗੀ ਉਹਨਾਂ ਦੇ ਉੱਪਰ, ਫਿਰ ਵੀ ਉਹ sikh ਬਣੇ ਬੈਠੇ ਨੇ।
ਫਿਰ ਆਪਾਂ ਤੁਹਾਨੂੰ ਬਈ ਬਾਬਾ ਜੀ ਨਾਲ ਵੀ ਗੱਲ ਕਰਾਵਾਂਗੇ। ਆਹ ਵੀ ਵੀਡੀਓ ਆਪਾਂ ਪਹਿਲਾਂ ਹੀ ਪਾਈ ਸੀ ਕੁਛ ਕੁ ਦਿਨ ਪਹਿਲਾਂ, ਪਰ ਕਿਸੇ ਵੀਰ ਨੇ ਇਸ ਬਾਬਾ ਜੀ ਦੀ ਮਦਦ ਨਹੀਂ ਕਰੀ ਬਈ। ਅਸੀਂ ਬਈ ਤੁਹਾਡੇ ਸਾਰੇ ਭਰਾਵਾਂ ਮੂਹਰੇ ਹੱਥ।
ਮੈਂ ਇਹ ਕਹਿਣਾ ਵੀ ਜੇ ਤੁਸੀਂ ਸਿੱਖੀ ਨੂੰ ਸੰਭਾਲਣਾ ਚਾਹੁੰਦੇ ਹੋ, ਇਹ ਕਿੰਨਾ ਪ੍ਰਚਾਰ ਕਰਦੇ ਨੇ, ਪਹਿਲਾਂ ਤਾਂ ਤੁਸੀਂ ਜੇ ਸਿੱਖੀ ਨੂੰ ਸੰਭਾਲਣਾ ਚਾਹੁੰਦੇ ਹੋ ਤਾਂ ਪ੍ਰਚਾਰ ਕਰੋ, ਪ੍ਰਚਾਰ ਕਰੋ, ਜਿੰਨਾ ਹੁੰਦਾ ਤੁਹਾਡੇ ਤੋਂ ਪ੍ਰਚਾਰ ਕਰੋ, ਠੀਕ ਹੈ ਨਾ।
ਹੈ ਇੱਕੋ ਹੀ ਹੈ ਦਸਤਾਰ? ਦਸਤਾਰ ਵੀ ਨਹੀਂ ਹੈਗੀ। ਧੰਨ ਗੁਰੂ ਰਾਮਦਾਸ।
ਦੂਜੀ ਗੱਲ, ਇਹਨਾਂ ਦੇ ਕਿੰਨੇ ਕਿੰਨੇ ਸਕੂਲ ਨੇ ਤੁਹਾਡੇ ਕੋਲੇ, SGPC ਕੋਲੇ ਪੈਸਾ ਤੁਹਾਨੂੰ ਕੀ ਲੱਗਦਾ ਘੱਟ ਹੈਗਾ? ਤੁਸੀਂ ਸਕੂਲ ਖੋਲ੍ਹੋ ਜਿਨ੍ਹਾਂ 'ਚ ਅਰਦਾਸ ਕਰਾਈ ਜਾਂਦੀ ਹੈ। ਇਹਨਾਂ ਦੇ ਕਿੰਨੇ ਸਕੂਲ ਨੇ ਵੀ ਜਿਨ੍ਹਾਂ ਦੇ ਵਿੱਚ ਬੱਚੇ ਪੜ੍ਹਦੇ ਨੇ ਤੇ ਸਵੇਰੇ ਸਵੇਰੇ ਇਹਨਾਂ ਦੀ ਜਿਹੜੀ ਪ੍ਰੇਅਰ ਹੁੰਦੀ ਹੈ, ਪ੍ਰਾਰਥਨਾ ਹੁੰਦੀ ਹੈ, ਉਹ ਕਰਵਾਉਂਦੇ ਆ। ਇਹ ਤਾਂ ਸਕੂਲਾਂ ਤੋਂ ਹੀ ਚੇਂਜ ਕਰਨ ਦਾ ਸਿਸਟਮ ਚੱਲ ਪੈਂਦਾ ਵੀ ਤੁਸੀਂ ਵੀ ਮਤਲਬ ਇਹ ਚੀਜ਼ਾਂ ਕਰੋ ਵੀ ਹਨਾ, ਜਿਹੜੇ ਗਰੀਬ sikh ਨੇ, ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਉਹਨਾਂ ਦੀ ਬਾਂਹ ਫੜੋ। ਜੇ ਤੁਸੀਂ ਉਹਨਾਂ ਦੀ ਬਾਂਹ ਫੜੋਗੇ ਉਹ ਚਾਰ ਹੋਰ ਨੂੰ ਤੁਹਾਡੇ ਨਾਲ ਲਾਉਣਗੇ, ਠੀਕ ਹੈ ਨਾ। ਬਾਕੀ ਸਿਸਟਮ ਆ ਜਿਹੜਾ ਉਹਨੂੰ ਆਪਾਂ ਸਾਰੇ ਨੂੰ ਨਹੀਂ ਬਦਲ ਸਕਦੇ, ਪਰ ਆਪਾਂ ਬਦਲ ਸਕਦੇ ਹਾਂ, ਆਪਾਂ ਸੋਚ ਨੂੰ ਆਪਣੀ ਨੂੰ ਬਦਲ ਸਕਦੇ ਹਾਂ, ਆਪਾਂ ਇੱਕ ਦੋ ਚੀਜ਼ਾਂ ਨੂੰ ਸਮਝ ਸਕਦੇ ਹਾਂਗੇ, ਠੀਕ ਆ ਜੀ। ਬਾਕੀ ਆਪਣੀ ਹੁਣ ਇੱਕ ਹੋਰ ਵੀਡੀਓ ਵਾਇਰਲ ਹੋਈ ਸੀ ਜਿਹੜੀ ਮੈਂ ਕੱਲ੍ਹ ਪਰਸੋਂ ਪਾਈ ਸੀਗੀ, ਇਹ ਵੀ ਸੁਣ ਲਿਓ ਤੁਸੀਂ। ਤੇ ਉਹਦੇ 'ਚ ਕੀ ਸੀਗਾ, ਕਿਸੇ ਗੁਰੂ ਪਿੰਡ ਦੇ ਵਿੱਚ ਪੰਜ ਪਿਆਰੇ ਬਣੇ ਸੀਗੇ, ਪੰਜ ਪਿਆਰੇ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸੀ ਕਿ ਪੰਜ ਪਿਆਰੇ ਜਿਹੜੇ ਹੁਣੇ ਪੰਜਾਂ ਦਾ ਅੰਮ੍ਰਿਤ ਛਕਿਆ ਹੁੰਦਾ, ਪੰਜੇ ਕਕਾਰਾਂ 'ਚ ਹੁੰਦੇ ਹੈਗੇ, ਉਹਨਾਂ ਨੂੰ ਪੰਜ ਪਿਆਰੇ ਬਣਾਇਆ ਜਾਂਦਾ ਕਿਉਂਕਿ ਉਹਨਾਂ ਦੇ ਰੂਪ ਦੇ ਵਿੱਚ gurugobind singh ji ਆਪ ਹਾਜ਼ਰ ਹੁੰਦੇ ਆ, ਹਨਾ, ਇਹ ਗੱਲ ਸੀ। ਤੇ ਆਹ ਪਿੰਡ ਦੀ ਵੀਡੀਓ ਦੇਖੋ ਤੁਸੀਂ, ਇਹਦੇ 'ਚ ਕੀ ਹੈਗਾ ਵੀ ਜਿਹੜੇ ਉਹ ਸੀਗੇ ਪੰਜ ਪਿਆਰੇ ਸੀਗੇ, ਉਹ ਮੋਨੇ ਬਣਾਏ ਹੋਏ ਹੈਗੇ। ਮੰਨ ਕੇ ਚੱਲੋ ਕਾਫੀ ਲੋਕ ਕਮੈਂਟ ਕਰਦੇ ਸੀ ਪਿੰਡ ਵਾਲਿਆਂ ਨੂੰ ਮਤਲਬ ਉਹ ਨਹੀਂ ਮਿਲੇ, ਕੇਸਾਧਾਰੀ ਨਹੀਂ ਮਿਲੇ ਬੰਦੇ, ਦਾੜੀਆਂ ਵਾਲੇ ਨਹੀਂ ਮਿਲੇ, ਇੱਦਾਂ ਉੱਦਾਂ ਪਿੰਡ ਦੇ ਵਿੱਚ ਕੋਈ ਉਹ ਨਹੀਂ ਹੈਗੇ ਸੀਗੇ, ਠੀਕ ਆ। ਮੰਨ ਕੇ ਚੱਲੋ ਆਪਾਂ ਉਹਨਾਂ ਦੀ ਗਲਤੀ ਇਕੱਲਿਆਂ ਦੀ, ਪਿੰਡ ਵਾਲਿਆਂ ਦੀ ਕੱਢਣ ਦੀ ਬਜਾਏ ਤੁਸੀਂ ਇਹ ਵੀ ਦੇਖੋ ਨਾ ਵੀ ਉਹ ਬਣ ਕਿਉਂ ਨਹੀਂ ਰਹੇ ਸਿੱਖ, ਅੱਜ ਦੇ ਟਾਈਮ 'ਚ ਬਣ ਕਿਉਂ ਨਹੀਂ ਰਹੇ। ਜਿੰਨੇ ਵੀ ਪ੍ਰਚਾਰਕ ਨੇ, ਤੁਸੀਂ ਨੋਰਮਲ ਜਿਹੀ ਗੱਲ ਆ ਕਿ ਵਿਆਹ ਹੁੰਦਾ ਹੁੰਦਾ ਉੱਥੇ ਆਰਕੈਸਟਰਾ ਨੂੰ ਤੇ ਲੱਖਾਂ ਲੱਖਾਂ ਰੁਪਈਆ, ਇੱਕ ਕੁੜੀ ਇੰਨੇ ਇੰਨੇ ਪੈਸੇ ਲੈਂਦੀ ਆ ਨੱਚਣ ਦੇ, ਠੀਕ ਆ ਨਾ। ਜੇ ਉੱਥੇ ਗੁਰਦੁਆਰੇ ਵਾਲਿਆਂ ਨੂੰ ਆਪਾਂ ਦਿੰਦੇ ਹੋਈਏ ਤਾਂ ਆਪਾਂ ਨੂੰ ਕਹਿੰਦੇ ਵੀ ਇੰਨੇ ਪੈਸੇ ਬਣ ਗਏ, 5100 ਇਹਨਾਂ ਦਾ ਇਹਦਾ ਹੋ ਗਿਆ, ਆਹ ਪਾਠ ਦਾ ਇੰਨਾ ਹੋ ਗਿਆ। ਯਾਰ ਜੇ ਆਪਾਂ ਨੂੰ ਕਿਸੇ ਚੀਜ਼ 'ਚ ਫਾਇਦਾ ਲੱਗਦਾ, ਆਪਾਂ ਵੀ ਤਾਂ ਉੱਧਰ ਜਾਂਦੇ ਹਾਂ। ਉਹਨੂੰ ਘੱਟੋ ਘੱਟ ਜਿਹੜਾ ਉਹ ਆ ਨਾ, ਜਿਹੜਾ ਬੰਦਾ ਬਾਣੀ ਪੜ੍ਹ ਰਿਹਾ, ਉਹਨੂੰ ਇਹ ਹੋਵੇ ਵੀ ਹਾਂ ਮੇਰੇ ਪਿੱਛੇ ਸਪੋਰਟ ਹੈਗੀ ਆ ਤੇ ਮੈਂ ਬਾਣੀ 'ਤੇ ਪੂਰਾ ਧਿਆਨ ਲਾ ਕੇ ਪੜ੍ਹੂੰਗਾ, ਮੈਂ ਲੋਕਾਂ ਨੂੰ ਪ੍ਰਚਾਰ ਕਰੂੰਗਾ, ਠੀਕ ਆ ਨਾ। ਜਦੋਂ ਤੁਸੀਂ ਉਹ ਚੀਜ਼ਾਂ ਨੂੰ ਸੈੱਟ ਕਰੋਗੇ ਨਾ, ਮਤਲਬ ਉੱਧਰਲੇ ਪਾਸੇ ਉਹ ਕਰੋਗੇ, ਤਾਂ ਤੁਹਾਨੂੰ ਮਤਲਬ ਈਜ਼ੀਲੀ ਇਹ ਚੀਜ਼ਾਂ ਅੱਪ ਜਾਣਗੀਆਂ ਹੀ ਜਾਣਗੀਆਂ, ਠੀਕ ਆ ਜੀ। ਅਤੇ ਬਾਕੀ ਇੰਨੀ ਕੁ ਵੀਡੀਓ ਸੀਗੀ ਅਤੇ ਐਟ the and video 'ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਗਰੀਬ ਸਿੱਖ ਨੇ ਉਹਨਾਂ ਦੇ ਹੈ ਨਾ ਹੱਥ ਫੜੋ, ਉਹਨਾਂ ਦੀ ਬਾਂਹ ਫੜੋ, ਉਹਨਾਂ ਦੇ ਹੈਲਪ ਕਰੋ ਕਿਤੇ ਨਾ ਕਿਤੇ, ਅਤੇ ਆਪਣੇ ਜਿਹੜਾ ਪ੍ਰਚਾਰ ਨੂੰ ਵਧਾਓ ਤਾਂ ਕਿ ਮਤਲਬ ਆਪਾਂ ਲੋਕਾਂ ਨੂੰ ਨੌਲੇਜ ਦੇ ਸਕੀਏ, ਕਿਉਂਕਿ ਨੌਲੇਜ ਲੋਕਾਂ ਕੋਲੇ ਹੈ ਨਹੀਂ ਅਤੇ ਉਹੀ ਬਿਹਾਫ 'ਤੇ ਕਿਸੇ ਵੀ ਬੰਦੇ ਨੂੰ ਚੇਂਜ ਕੀਤਾ ਜਾ ਸਕਦਾ, ਠੀਕ ਆ ਜੀ। ਬਾਕੀ ਇੰਨੀ ਆਪਣੀ ਇੱਕ ਵੀਡੀਓ ਸੀਗੀ ਇੰਨੀ ਕੁ, ਅਤੇ ਆਪਾਂ ਅੱਗੇ ਵੀ ਕਿਸੇ ਹੋਰ ਵੀਡੀਓ 'ਚ ਕਿਸੇ ਬਾਰੇ ਗੱਲਬਾਤ ਕਰਾਂਗੇ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਤੁਹਾਨੂੰ ਵਧੀਆ ਲੱਗੀ, ਤੇ ਇੱਕ ਕਮੈਂਟ ਜ਼ਰੂਰ ਕਰਕੇ ਜਾਇਓ ਤੁਹਾਡੀ ਕੀ ਰਾਏ ਹੈ ਇਸ ਬਾਰੇ, ਠੀਕ ਆ ਜੀ। ਧੰਨਵਾਦ।